ਜੀ, ਮਾਨਯੋਗ ਐਸਐਸਪੀ ਸਾਹਿਬ mohali ਜੀ ਦੀ ਹਦਾਇਤਾਂ ਅਨੁਸਾਰ ਜਿਹੜੇ ਮਾੜੇ ਸਨੈਚਰਸ ਵਗੈਰਾ ਹੈਗੇ ਨੇ, ਚੋਰ ਨੇ, ਤੇ ਉਹਨਾਂ 'ਤੇ ਵਰਕ ਕਰਦੇ ਹੋਏ SHO phase 1 inspector Sukhbir Singh ਨੇ ਤੇ ਉਹਨਾਂ ਦੀ ਟੀਮ ਨੇ ਇੱਕ ਤਿੰਨ ਸਨੈਚਰਸ ਫੜੇ ਨੇ ਜੀ। ਇਹ 26 ਤਰੀਕ ਦੀ ਰਾਤ ਨੂੰ ਇੱਕ ਲੇਡੀ ਆਪਣਾ ਦੁਕਾਨ, ਕਨਫੈਕਸ਼ਨਰੀ ਦੀ ਦੁਕਾਨ ਬੰਦ ਕਰਕੇ ਆਪਣੇ ਘਰ ਨੂੰ ਜਾ ਰਹੀ ਸੀਗੀ ਤੇ ਇੱਕ ਆਟੋ ਦੇ ਵਿੱਚ ਦੋ ਬੰਦੇ ਆਏ ਤੇ ਇੱਕ ਮੋਟਰਸਾਈਕਲ 'ਤੇ ਬੰਦਾ ਆਇਆ। ਉਹਨਾਂ ਨੇ ਜਿਹੜਾ ਉਹ ਲੇਡੀ ਜਾ ਰਹੀ ਸੀ ਉਹਦੇ ਕੋਲੋਂ ਉਹਦਾ ਬੈਗ ਸਨੈਚ ਕਰਿਆ, ਜਿਹਦੇ ਵਿੱਚ ਕੁਛ ਕੈਸ਼ ਸੀਗੀ, ਤੇ ਉਹ ਸਨੈਚ ਕਰਕੇ ਉਹ ਲੈ ਗਿਆ ਜੀ। ਉਸ ਤੋਂ ਬਾਅਦ ਇਹਨਾਂ ਨੇ ਵਰਕ ਕਰਦੇ ਹੋਏ ਤਿੰਨ ਬੰਦੇ ਕਾਬੂ ਕੀਤੇ ਨੇ ਜੀ। ਉਹਨਾਂ 'ਚੋਂ 1,60,000 ਰੁਪਇਆ ਰਿਕਵਰ ਕਰਿਆ ਤੇ ਇੱਕ ਆਟੋ ਜਿਹੜਾ ਕਿ ਯੂਜ਼ ਹੋਇਆ ਸੀਗਾ ਤੇ ਮੋਟਰਸਾਈਕਲ ਜਿਹੜਾ ਯੂਜ਼ ਹੋਇਆ ਸੀ, ਉਹ ਰਿਕਵਰ ਕੀਤਾ ਗਿਆ ਜੀ।
ਸਰ, ਇਹ ਜਿਹੜੀ ਗੈਂਗ ਹੈਗਾ, ਇਹ ਮੋਡਸ ਆਪਰੈਂਡੀ ਇਹਨਾਂ ਦੀ ਕੀ ਹੁੰਦੀ?
ਜੀ, ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀਗਾ ਜੀ ਕਿ ਏਰੀਆ ਦੇ ਵਿੱਚ ਜਿਹੜਾ ਆਟੋ ਡਰਾਈਵਰ ਹੈਗਾ, ਉਹ ਪਹਿਲਾਂ ਰੈਕੀ ਕਰਕੇ ਦੇਖਦਾ ਹੈ ਕਿ ਕਿਸ ਤਰ੍ਹਾਂ ਦੇ ਬੰਦੇ ਰਾਤ ਨੂੰ ਜਿਹੜੇ ਲੇਟ ਜਾਂਦੇ ਨੇ, ਵਨਰੇਬਲ ਬੰਦੇ ਆਈਡੈਂਟੀਫਾਈ ਕਰਦੇ ਨੇ ਇਹ ਕਿ ਇਸ ਤਰ੍ਹਾਂ ਦਾ ਕਿਹੜਾ ਵਨਰੇਬਲ ਬੰਦਾ ਜਿਹਦੇ ਕੋਲੋਂ ਅਸੀਂ ਜੇ ਸਨੈਚਿੰਗ ਕਰਨੀ ਹੋਊਗੀ ਤਾਂ ਸੌਖੀ ਹੋਊਗੀ। ਤਾਂ ਉਹ ਆਟੋ ਡਰਾਈਵਰ ਜਿਹੜਾ ਉਹ ਰੈਕੀ ਕਰਦਾ ਤੇ ਜਿਹੜੇ ਮੋਟਰਸਾਈਕਲ 'ਤੇ ਦੋ ਬੰਦੇ ਆਉਂਦੇ ਨੇ, ਉਹ ਆ ਕੇ ਸਨੈਚਿੰਗ ਕਰਦੇ ਨੇ ਉਸ ਤੋਂ।
ਇਹ ਆਟੋ ਇਹਨਾਂ ਦਾ ਆਪਣਾ ਕਿ ਆਟੋ ਵੀ ਚੋਰੀ ਹੋਇਆ ਜੀ?
ਇਹ ਆਟੋ ਇਹਦਾ ਆਪਣਾ ਹੈ, ਪਰ ਇਸ ਤੋਂ ਇਲਾਵਾ ਇਹ ਹੈਗਾ ਕਿ ਜਿਹੜਾ ਮੋਟਰਸਾਈਕਲ ਹੈ, ਆਟੋ ਹੈ, ਪਲੱਸ ਹੋਰ ਵੀ ਜੋ ਇਹਨਾਂ ਨੇ ਕੋਈ ਸਨੈਚਿੰਗਸ ਵਗੈਰਾ ਜੇ ਕੁਛ ਕਰੀਆਂ ਨੇ, ਇਹਨਾਂ ਦਾ ਪੁਲਿਸ ਰਿਮਾਂਡ ਅਸੀਂ ਲਿਆ ਹੋਇਆ ਹੈ, ਇਨਵੈਸਟੀਗੇਸ਼ਨ ਜਾਰੀ ਹੈ ਤੇ ਹੋਰ ਇਹਨਾਂ ਤੋਂ ਰਿਕਵਰੀ ਦੀ ਸੰਭਾਵਨਾ ਵੀ ਹੈਗੀ ਹੈ।
ਰੈੱਡ ਚਿੱਲੀ ਦਾ ਵੀ ਕੁਛ ਸਾਹਮਣੇ ਆ ਰਿਹਾ ਜੀ ਕਿ ਯੂਜ਼ ਕਰਦੇ ਸੀ?
ਜੀ, ਮੋਡਸ ਆਪਰੈਂਡੀ ਦੇ ਵਿੱਚ ਇਹ ਗੱਲ ਵੀ ਸਾਹਮਣੇ ਆਈ ਹੈ ਜੀ ਕਿ ਇਹਨਾਂ ਨੇ ਜਿਹੜਾ ਪਹਿਲਾਂ ਰੈਕੀ ਕਰਦੇ ਨੇ, ਉਸ ਤੋਂ ਬਾਅਦ ਜਿਹੜੇ ਮੋਟਰਸਾਈਕਲ 'ਤੇ ਦੋ ਬੰਦੇ ਨੇ ਉਹ ਅੱਖਾਂ ਦੇ ਵਿੱਚ ਲਾਲ ਮਿਰਚ ਪਾਉਂਦੇ ਨੇ ਜੀ, ਲਾਲ ਮਿਰਚ ਪਾਊਡਰ ਪਾ ਕੇ ਉਹਨੂੰ ਜਿਹੜਾ ਕਨਫਿਊਜ਼ ਕਰ ਦਿੰਦੇ ਨੇ, ਉਹਨੂੰ ਇੱਕ ਤਰ੍ਹਾਂ ਦਾ ਉਸ ਮੌਕੇ ਵਾਸਤੇ ਅੰਨ੍ਹਾ ਕਰ ਦਿੰਦੇ ਨੇ ਵਿਕਟਮ ਨੂੰ, ਤੇ ਜਿਹੜਾ ਪਿੱਛੇ ਬੰਦਾ ਬੈਠਾ ਹੁੰਦਾ ਉਹ ਸਨੈਚਿੰਗ ਕਰ ਲੈਂਦਾ ਜੀ।
ਕਿੰਨੀਆਂ ਕੁ ਵਾਰਦਾਤਾਂ ਇਸ ਚੀਜ਼ ਨੂੰ ਲੈ ਕੇ ਹੁਣ ਤੱਕ ਅੰਜਾਮ ਦਿੱਤੀਆਂ ਜਾ ਚੁੱਕੀਆਂ ਨੇ?
ਇਹ ਸਾਡੀ, ਜਿਸ ਤਰ੍ਹਾਂ ਕਿ ਮੈਂ ਦੱਸਿਆ, ਇਨਵੈਸਟੀਗੇਸ਼ਨ ਜਾਰੀ ਹੈ ਜੀ। ਇਹਨਾਂ ਦਾ ਪੁਲਿਸ ਰਿਮਾਂਡ ਅਸੀਂ ਲਿਆ ਹੋਇਆ ਤੇ ਇਹਨਾਂ ਦੀ ਫਰਦਰ ਪੁੱਛਗਿੱਛ ਕਰਕੇ ਜੋ ਵੀ ਇਹਨਾਂ ਦੀ ਪੁਰਾਣੀ ਹਿਸਟਰੀ ਹੈਗੀ ਹੈ ਤੇ ਜੋ ਫਿਊਚਰ ਹੋਰ ਇਹਨਾਂ ਨੇ ਕਰਿਆ ਉਹ ਵੀ ਅਸੀਂ ਕਰਾਂਗੇ।
ਪਹਿਲਾ ਕੇਸ ਦਰਜ ਹੈ ਇਹਨਾਂ ਤੇ ਕਿਸੇ?
ਇਹਨਾਂ ਚੋਂ ਇੱਕ ਬੰਦੇ ਤੇ, ਇੱਕ ਦੋਸ਼ੀ ਤੇ ਇੱਕ ਪੁਰਾਣਾ ਕੇਸ ਦਰਜ ਹੈ ਜੀ, ਤੇ ਬਾਕੀ ਇਹਨਾਂ ਦਾ ਰਿਕਾਰਡ ਚੈੱਕ ਕੀਤਾ ਜਾ ਰਿਹਾ।
ਮੋਹਾਲੀ ਦਾ ਜਾਂ ਬਾਹਰ?
ਮੋਹਾਲੀ ਦਾ ਫੇਜ਼ 1 ਥਾਣਾ।
ਇਹ ਸਰ ਕਿੱਥੇ ਦੇ ਰਹਿਣ ਵਾਲੇ ਨੇ ਤੇ ਉਮਰ ਕਿੰਨੀ ਆ ਤੇ ਪੜ੍ਹੇ ਲਿਖੇ ਨੇ ਜਾਂ ਕਿਵੇਂ?
ਇਹ ਜੀ ਜਿਹੜੇ ਤਿੰਨ ਦੋਸ਼ੀ ਨੇ, ਇਹਨਾਂ ਚੋਂ ਪਰਵਿੰਦਰ ਸਿੰਘ ਹੈਗਾ ਜੀ, ਇਹ ਮੋਹਾਲੀ ਦਾ ਹੀ ਰਹਿਣ ਵਾਲਾ ਹੈਗਾ। ਚੰਦਨ ਗੁਪਤਾ ਤੇ ਸਚਿਨ ਕੁਮਾਰ, ਇਹ ਚੰਡੀਗੜ੍ਹ ਦੇ ਰਹਿਣ ਵਾਲੇ ਨੇ। ਇਹਨਾਂ ਦੀ ਉਮਰ ਕਰੀਬ 30-35 ਸਾਲ ਦੀ ਹੈ।
ਪੜ੍ਹਾਈ ਤੇ?
ਰਾਈਟ।
10 20।
ਹਾਂਜੀ।
ਰਿਕਵਰੀ ਕਿੰਨੀ ਕੁ ਹੋਈ ਇਹਨਾਂ ਕੋਲ?
ਰਿਕਵਰੀ ਜੀ ਜਿਹੜਾ 1,60,000 ਰੁਪਏ ਰਿਕਵਰ ਹੋਏ ਨੇ ਇਹਦੇ ਕੋਲੋਂ ਤੇ ਇਸ ਤੋਂ ਇਲਾਵਾ ਜਿਹੜਾ ਆਟੋ ਤੇ ਮੋਟਰਸਾਈਕਲ ਯੂਜ਼ ਹੋਇਆ ਸੀਗਾ ਕੇਸ ਦੇ ਵਿੱਚ, ਉਹ ਰਿਕਵਰ ਕੀਤਾ ਹੈ।
ਤੁਸੀਂ ਸ਼ੈਨਗਨ ਕੰਟਰੀਆਂ 'ਚ ਜਾਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ 32 ਕੰਟਰੀਆਂ ਦਾ ਵੀਜ਼ਾ। 2 ਮਹੀਨੇ ਦਾ ਵੀਜ਼ਾ ਹੋਏਗਾ। ਪੇਮੈਂਟ ਤੁਸੀਂ ਆਫਟਰ ਵੀਜ਼ਾ ਦੇਣੀ ਹੈ। ਜਿਸ ਦਿਨ ਵੀਜ਼ਾ ਲੱਗ ਗਿਆ, ਅਸੀਂ ਤੁਹਾਡੇ ਤੋਂ ਪੇਮੈਂਟ ਲੈ ਲੈਣੀ ਹੈ। ਸੋ ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਇੱਕ ਨੰਬਰ ਦੇ ਵਿੱਚ ਸ਼ੈਨਗਨ ਕੰਟਰੀਆਂ ਦੇ ਵਿੱਚ, ਤਾਂ ਜੱਪ ਸਟੱਡੀ ਨੂੰ ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਡੇ ਦਿੱਤੇ ਹੋਏ ਨੰਬਰਾਂ ਤੇ ਫੋਨ ਕਰ ਸਕਦੇ ਹੋ, ਮੈਨੂੰ ਜਾਂ ਮੇਰੀ ਟੀਮ ਨੂੰ ਮਿਲ ਸਕਦੇ ਹੋ। ਇਹ ਤੁਸੀਂ ਵੀਡੀਓ ਦੇ ਰਾਹੀਂ ਦੇਖੋ, ਜਿਨ੍ਹਾਂ ਦੇ ਅਸੀਂ ਵੀਜ਼ੇ ਲਗਵਾਏ ਨੇ, ਉਹ ਤੁਹਾਨੂੰ ਆਪ ਦੱਸਣਗੇ ਵੀ ਉਹਨਾਂ ਦਾ ਵੀਜ਼ਾ ਕਿਸ ਤਰੀਕੇ ਨਾਲ ਲੱਗਿਆ ਤੇ ਕਿਵੇਂ ਉਹ ਪਹੁੰਚੇ ਨੇ।
ਮੈਂ ਹਰਮਨਪ੍ਰੀਤ ਸਿੰਘ, ਮੇਰਾ ਵੀਜ਼ਾ ਜੱਪ ਸਟੱਡੀ ਮੋਹਾਲੀ ਨੇ ਲਵਾਇਆ ਅਤੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਏ ਹਨ।
मैं मनीष कुमार, ये मेरा शैनगन वीज़ा जप स्टडी मोहाली ने लगवा के दिया है और सारी पेमेंट वीज़ा लगने के साथ। Thank you.